ਦੇਖਿਓ ਬੜੇ ਧਿਆਨ ਨਾਲ, ਬੜੇ ਧਿਆਨ ਨਾਲ ਦੇਖਣ ਵਾਲੀ ਚੀਜ਼ ਹੈ। ਆਹ ਨਕਸ਼ਾ ਹੈ ਜੀ ਇਆਲੀ ਸਾਹਿਬ ਦੀ ਕਾਲੋਨੀ, ਇਆਲੀ ਸਾਹਿਬ ਦਾ ਘਰ ਤੇ ਉਹਦੇ ਆਲੇ ਦੁਆਲੇ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ, ਉਹਦਾ ਨਕਸ਼ਾ ਹੈ। ਆ ਫੜੋਗੇ ਜੀ ਜਸਪ੍ਰੀਤ ਜੀ ਮਾੜਾ ਜਿਹਾ? ਹੁਣ ਇਹਦੇ ਚ ਸਮਝ ਲਿਓ ਜੀ, ਆ ਜਿਹੜਾ ਪਿੰਕ ਸ਼ੇਡਡ ਏਰੀਆ ਹੈ, ਇਹ ਅਵੰਤਾ ਐਨਕਲੇਵ ਹੈ, ਜਿੱਥੇ ਜਿਹੜੀ ਕਾਲੋਨੀ ਦੀ ਮੈਂ ਹੁਣ ਗੱਲ ਕਰਕੇ ਹਟਿਆ, ਜਿਹਦੇ ਚ ਫਰਾਡ ਕਰਕੇ ਇਹਨਾਂ ਨੇ ਰੈਗੂਲਰਾਈਜ਼ ਕਰਾਈ ਹੈ ਬੈਕ ਡੇਟ 'ਚ। ਆ ਪੀਲੇ ਵਾਲਾ ਸਾਢੇ ਸੱਤ ਏਕੜ ਓਨਡ ਬਾय ਇਆਲੀ ਡਿਵੈਲਪਰਸ, ਆ ਮੇਰੇ ਕੋਲੇ ਮਾਲਕੀ ਦੇ ਕਾਗਜ਼ ਆ ਉਹਨਾਂ ਦੇ। ਹੁਣ ਤੁਸੀਂ ਵੇਖੋ, ਆ ਡਿਵੈਲਪਡ ਏਰੀਆ, ਆ ਇਆਲੀ ਦੀ ਮਾਲਕੀ ਵਾਲੀ ਜ਼ਮੀਨ ਹੈ, ਨਾਲ ਲੱਗਦੀ, ਨਹਿਰ ਤੇ ਵੀ ਲੱਗਦੀ ਹੈ, ਕਾਲੋਨੀ ਦੇ ਨਾਲ ਵੀ ਲੱਗਦੀ ਹੈ, ਦਸ ਕਰੋੜ ਨੂੰ ਕਿੱਲਾ ਹੈ। ਤੇ ਆ ਜਿਹੜੀ ਔਰੇਂਜ ਮਾਰਕਰ ਚ ਹੈ, ਇਹ ਸਾਰੀ ਇਹਦੇ ਬਿਆਨੇ ਹੋਏ ਵੇ ਆ, ਇਆਲੀ ਸਾਹਿਬ ਨੇ ਕੀਤੇ ਵੇ ਆ, ਉਹਨਾਂ ਦੀ ਮਾਲਕੀ ਵਾਲੀ ਜ਼ਮੀਨ ਹੈ। ਇਹ ਸਾਰੀ ਲੈਂਡ ਐਕਵੀਜ਼ੀਸ਼ਨ ਦੇ ਵਿੱਚੋਂ ਛੱਡ ਦਿੱਤੀ ਗਈ ਹੈ। ਆ ਮੇਰੇ ਕੋਲੇ ਨੰਬਰ ਹੈ, ਮੈਂ ਤੁਹਾਨੂੰ ਦਿਖਾਊਂ ਸਾਰੇ। ਇਹ ਸਾਰੀ ਛੱਡਤੀ ਤੇ ਇੱਥੇ ਆ ਕੇ ਤੁਸੀਂ ਵੇਖੋ, ਆ ਜਿਹੜੀ ਨੀਲੀ ਹੈ ਕਿਸਾਨਾਂ ਦੀ ਜ਼ਮੀਨ, ਇਹ ਐਕਵਾਇਰ ਕਰ ਲਈ ਸਾਰੀ। ਤੇ ਆ ਵਿੱਚੋਂ ਕਿਉਂ ਛੱਡਤਾ ਜੀ ਫਿਰ ਪਾਰਸਲ? ਕੰਟੀਨਿਊਟੀ ਕਿਉਂ ਤੋੜੀ? ਡਿਵੈਲਪਡ ਕਾਲੋਨੀ, ਰੈਜ਼ੀਡੈਂਸ਼ੀਅਲ ਕਾਲੋਨੀ, ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆ ਜਿਹੜੀ ਨੀਲੇ ਵਾਲੀ ਹੈ ਇਹ ਐਕਵਾਇਰ ਕਰ ਲਈ ਸਾਰੀ। ਇਹਦਾ ਕਾਰਨ ਤਾਂ ਦੱਸ ਦਿਓ ਕੀ ਹੈ। ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਇਹਦਾ ਕਾਰਨ ਕੀ ਹੈ। ਤੁਸੀਂ ਤਾਂ ਵਿੱਚੋਂ ਕੰਟੀਨਿਊਟੀ ਵੀ ਤੋੜਤੀ। ਦਸ ਕਰੋੜ ਰੁਪਏ ਨੂੰ ਕਿੱਲੇ ਆ ਇਹ। ਇਹਦੀ ਇਆਲੀ ਸਾਹਿਬ ਨੇ ਰਜਿਸਟਰੀ ਤਾਂ ਚਾਹੇ ਡੇਢ ਕਰੋੜ ਨੂੰ ਕਰਾਈ ਹੈ, ਪਰ ਮੇਰੇ ਕੋਲੇ ਬਿਆਨਾ ਜਿਹੜਾ ਇਆਲੀ ਸਾਹਿਬ ਨੇ ਕੀਤਾ ਇਹਨਾਂ ਜਦੋਂ ਆ ਖਰੀਦੀ ਆ, ਉਹ ਵੀ ਹੈਗਾ। ਸਾਢੇ ਸੱਤ ਕਰੋੜ ਰੁਪਏ ਨੂੰ ਕਿੱਲੇ ਦਾ ਬਿਆਨਾ ਮੇਰੇ ਕੋਲੇ ਹੈਗਾ। ਚਾਹੇ stamp duty evasion, income tax evasion ਇਹਨਾਂ ਨੇ ਕੀਤੀ ਹੈ, ਮੈਂ ਉਸ ਪਾਸੇ ਅਜੇ ਗਿਆ ਨਹੀਂ, ਪਰ ਆਹ ਮੈਨੂੰ ਦੱਸੋ ਵੀ ਇਹਦੇ 'ਚ ਫਰਕ ਕਿਉਂ ਹੈ। ਹੁਣ ਆਹ ਤੁਸੀਂ ਵੇਖੋ, ਮੈਂ ਤੁਹਾਨੂੰ ਪ੍ਰੂਫ ਸਹਿਤ ਦੱਸੂਗਾ। ਇਆਲੀ ਸਾਹਿਬ ਦੀ ਜਿਹੜੀ ਇਹ ਜ਼ਮੀਨ ਹੈ, ਇਹ ਹੈ ਮਸਤੀਲ ਨੰਬਰ ਤਰੇਹਠ ਤੇ ਸੱਤਰ। ਆ ਆ ਗਿਆ ਮਸਤੀਲ ਨੰਬਰ ਤਰੇਹਠ ਤੇ ਮਸਤੀਲ ਨੰਬਰ ਸੱਤਰ। ਇਹ ਦੋਨੋਂ ਲੈਂਡ ਪੂਲਿੰਗ ਦੇ ਵਿੱਚੋਂ ਛੱਡ ਦਿੱਤੇ ਗਏ ਆ। ਆਹ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਹੈ, ਆਹ ਵੇਖੋ ਤੁਸੀਂ, ਇਹ ਸਿੱਧਾ ਆਉਂਦਾ ਹੈ ਜੀ ਮਸਤੀਲ ਨੰਬਰ ਬਾਹਠ ਤੋਂ ਮਸਤੀਲ ਨੰਬਰ ਇਕਹੱਤਰ ਆ ਜਾਂਦਾ ਹੈ। ਤਰੇਹਠ ਤੋਂ ਲੈ ਕੇ ਸੱਤਰ ਕਿਉਂ ਛੱਡ ਦਿੱਤੇ ਗਏ ਆ? ਕਿਉਂਕਿ ਇਹ ਇਆਲੀ ਸਾਹਿਬ ਦੀ ਜ਼ਮੀਨ ਤੇ ਇਆਲੀ ਸਾਹਿਬ ਦੀ ਕਲੋਨੀ ਦੇ ਨੰਬਰ ਹੈ। ਆ ਨੋਟੀਫਿਕੇਸ਼ਨ ਹੈ ਸਰਕਾਰ ਦਾ, ਮੈਂ ਤਾਂ ਨਹੀਂ ਬਣਾਇਆ ਕੋਲੋਂ।
ਅੱਗੇ ਆ ਜਾਓ ਤੁਸੀਂ, ਇੱਕ ਹੈਗੀ ਹੈ ਇਆਲੀ ਸਾਹਿਬ ਦੀ ਮਸਤੀਲ ਨੰਬਰ ਇਕਹੱਤਰ। ਹੁਣ ਇਕਹੱਤਰ ਚ ਇਹਨਾਂ ਨੇ ਲੈਂਡ ਪੂਲਿੰਗ ਚ ਲਿੱਤਾ। ਹੁਣ ਇਕਹੱਤਰ ਦੇ ਵਿੱਚ ਵੀਹ ਏਕੜ ਹੈ ਜ਼ਮੀਨ, ਵੀਹ ਏਕੜ ਦੇ ਵਿੱਚੋਂ ਅੱਠ ਏਕੜ ਇਆਲੀ ਸਾਹਿਬ ਦੇ ਹੈ, ਉਹ ਅੱਠ ਏਕੜ ਛੱਡ ਤੇ ਬਾਕੀ ਬਾਰਾਂ ਕਿੱਲੇ ਲੈ ਲਏ। ਇਹ ਕਿਉਂ ਜੀ? ਪਿਕ ਐਂਡ ਚੂਜ਼ ਕਿਉਂ? ਆਹ ਸੀ ਵੇਖੋ ਤੁਹਾਡੇ ਸਾਹਮਣੇ ਮਸਤੀਲ ਨੰਬਰ ਇਕਹੱਤਰ ਇਹਨਾਂ ਨੇ ਲੈ ਲਈ ਜੀ। ਇੱਕ ਖਸਰਾ ਨੰਬਰ ਤੇ ਆ ਗਿਆ ਮੈਂ, ਖਸਰਾ ਨੰਬਰ ਇੱਕ ਦੋ ਤਿੰਨ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਤੇ ਖਸਰਾ ਨੰਬਰ ਚਾਰ ਪੰਜ ਛੇ ਸੱਤ ਚੌਦਾਂ ਪੰਦਰਾਂ ਸੋਲਾਂ ਸਤਾਰਾਂ। ਇਹ ਨੋਟੀਫਿਕੇਸ਼ਨ ਚੋਂ ਕਿਉਂ ਛੱਡਤੇ? ਅੱਠ ਕਿੱਲੇ ਕਿਉਂ ਛੱਡਤੇ ਇਹ? ਕਿਉਂਕਿ ਇਹ ਇਆਲੀ ਸਾਹਿਬ ਦੀ ਜ਼ਮੀਨ ਹੈ, ਇਸ ਕਰਕੇ ਛੱਡਤੇ। ਬੜਾ ਕਲੀਅਰ ਹੈ। ਇੱਕ ਮਸਤੀਲ ਨੰਬਰ ਤੁਸੀਂ ਐਕਵਾਇਰ ਕਰ ਰਹੇ ਹੋ ਜਾਂ ਨੋਟੀਫਿਕੇਸ਼ਨ ਕਰ ਰਹੇ ਹੋ ਕਿ ਇਹ ਲੈਂਡ ਪੂਲਿੰਗ ਚ ਅਸੀਂ ਲੈ ਰਹੇ ਹਾਂ, ਉਸ ਮਸਤੀਲ ਨੰਬਰ ਚੋਂ ਬਾਰਾਂ ਖਸਰਾ ਨੰਬਰ ਤਾਂ ਤੁਸੀਂ ਲੈ ਲਏ ਤੇ ਅੱਠ ਛੱਡ ਤੇ, ਉਹ ਕਿਉਂ? ਇਹਦਾ ਜਵਾਬ ਵੀ ਦੇਣ ਨਾ। ਹੁਣ ਹੁਣ ਆ ਆ ਉਹ ਮਸਤੀਲ ਨੰਬਰ ਤੁਸੀਂ ਵੇਖੋ ਇਕਹੱਤਰ, ਜਿਹਦੇ ਚ ਮੈਂ ਗੋਲ ਮਾਰੇ ਐ, ਇਹ ਅੱਠ ਛੱਡ ਤੇ ਤੇ ਆ ਗਾਂਹ ਵਾਲੇ ਲੈ ਲਏ ਆ। ਕਿਉਂ? ਗਾਂਹ ਵਾਲੇ ਗਰੀਬ ਕਿਸਾਨ ਹੈ, ਇਸ ਕਰਕੇ ਲੈ ਲਏ ਉਹਨਾਂ ਦੀ? ਕਾਰਨ ਵੀ ਦੱਸਣ ਨਾ ਜੀ, ਕੀ ਸੌਦਾ ਹੋਇਆ ਇਆਲੀ ਨਾਲ? ਕੀ ਇਆਲੀ ਆ ਕੇ ਵਿਧਾਨ ਸਭਾ 'ਚ ਬੋਲੂਗਾ ਨਹੀਂ? ਇਆਲੀ ਲੈਂਡ ਪੂਲਿੰਗ ਦੇ ਹੁਣ ਹੁਣ ਮੋਰਲ ਰਾਈਟ ਕੀ ਰਹਿ ਜਾਂਦਾ ਲੈਂਡ ਪੂਲਿੰਗ ਤੇ ਬੋਲਣ ਦਾ? ਬੋਲ ਕੇ ਤਾਂ ਦੇਖਿਆ ਉਹਨਾਂ ਨੇ। ਆ ਚਿੱਠਾ ਮੇਰੇ ਕੋਲੇ ਤਾਂ ਅਜੇ ਦੋ ਕਾਗਜ਼ ਹੀ ਹੈ, ਉਹ ਤਾਂ ਸਰਕਾਰ ਹੈ, ਉਹਨਾਂ ਕੋਲੇ ਤਾਂ ਸਾਰਾ ਚਿੱਠਾ ਹੋਣਾ। ਕਹੀ ਜਾਂਦਾ ਮੁੱਖ ਮੰਤਰੀ ਮੇਰੇ ਕੋਲੇ ਚਿੱਠਾ, ਖੋਲ ਕੇ ਰੱਖ ਦੂ ਚਿੱਠਾ, ਬੋਲਣ ਜੋਗਾ ਨਹੀਂ ਰਹਿਣਾ, ਲੋਕਾਂ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹੋਗੇ ਤੁਸੀਂ। ਇਸ ਕਰਕੇ ਨਹੀਂ ਬੋਲ ਰਹੇ ਤੁਸੀਂ ਇਹਨਾਂ ਚੀਜ਼ਾਂ ਤੇ। ਸੋ ਇਹ ਸਰਕਾਰ ਨਾਲ ਵਿਜੀਲੈਂਸ ਕੋਲੇ ਕੇਸ, ਸਰਕਾਰ ਤੋਂ ਬੈਨੀਫਿਟ ਲੈਣੇ। ਇਹ ਬੰਦੇ ਕਹਿੰਦੇ ਆ ਜੀ ਕਿ ਸਾਡੇ ਵਪਾਰਕ ਹਿੱਤ ਨਹੀਂ ਹੈ ਜੀ, ਅਸੀਂ ਤਾਂ ਪੰਥ ਦੀ ਸੇਵਾ ਕਰਦੇ ਹਾਂ। ਤੇ ਮੈਂ ਤਾਂ ਤੁਹਾਡੇ ਸਾਹਮਣੇ ਹਜੇ ਦੋ ਕੇਸ ਹੀ ਰੱਖੇ ਐ ਤੇ ਹਜੇ ਤਾਂ ਇਹਨਾਂ ਦੇ ਕੇਸ ਹੋਰ ਵੀ ਬਹੁਤ ਆ, ਮੈਂ ਕਢਾ ਰਿਹਾ। ਇੱਕ ਇਹਨਾਂ ਦੀ ਕਾਲੋਨੀ ਹੈ ਵਿਸ਼ਾਲੀ ਗੋਲਫ ਲਿੰਕ ਹੰਬੜਾ ਰੋਡ ਤੇ, ਤੇ ਇੱਕ ਪਿੰਡ ਹੈ ਇਹਨਾਂ ਦਾ ਕੈਲਪੁਰ ਪਿੰਡ 'ਚ, ਉੱਥੇ ਵੀ ਲੈਂਡ ਪੂਲਿੰਗ ਚੋਂ ਜਗ੍ਹਾ ਛਡਾਈ ਗਈ ਹੈ। ਮੈਂ ਕੱਢ ਰਿਹਾ ਕਾਗਜ਼ ਉਹ ਵੀ।
ਅੱਜ ਮੈਂ ਤੁਹਾਡੇ ਰੂਬਰੂ ਜੋ ਅੱਜ ਹੀ ਕੁਝ ਸਮਾਂ ਪਹਿਲਾਂ ਮੇਰੇ ਤੇ ਜਿਹੜੇ ਦੋਸ਼ ਲਾਏ ਗਏ ਨੇ ਸਰ ਸੁਖਬੀਰ ਸਿੰਘ ਬਾਦਲ ਜੀ ਦੇ ਇੱਕ ਨੇੜਲੇ ਸਾਥੀ ਵੱਲੋਂ, ਲਵਾਏ ਤਾਂ ਉਹਨਾਂ ਵੱਲੋਂ ਹੀ ਗਏ ਨੇ, ਸੋ ਉਹਦੇ ਮੈਂ ਜਵਾਬ ਦੇਣਾ ਚਾਹੁੰਦਾ ਕਿ ਕਿਉਂ ਲੈਂਡ ਪੂਲਿੰਗ ਪਾਲਿਸੀ ਤੋਂ ਜਿਹੜੀ ਇਹ ਸਰਕਾਰ ਨੇ ਲਿਆਂਦੀ ਆ, ਜਿਹਦਾ ਡਟ ਕੇ ਸਾਰੇ ਕਿਸਾਨ ਵਿਰੋਧ ਕਰ ਰਹੇ ਨੇ, ਤੇ ਮੇਰੇ ਹਲਕੇ ਦੀ ਵੀ ਬਹੁਤ ਜ਼ਿਆਦਾ ਜ਼ਮੀਨ ਆ ਰਹੀ ਆ, ਤੇ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜੇ ਆ।
ਇਹਦਾ ਇਹਦੇ ਖਿਲਾਫ ਸਭ ਤੋਂ ਪਹਿਲਾਂ ਸਟੇਟਮੈਂਟ ਮੈਂ ਦਿੱਤੀ। ਧਰਨੇ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਗਏ, ਕੱਲ੍ਹ ਵੀ ਧਰਨੇ ਦੇ ਵਿੱਚ ਅਸੀਂ ਹਾਜ਼ਰੀ ਲਾਈ ਆ ਅਤੇ ਵਿਧਾਨ ਸਭਾ ਦੇ ਵਿੱਚ ਵੀ ਮੇਰੇ ਤੋਂ ਬਿਨਾਂ ਕੋਈ ਵੀ ਐਮਐਲਏ ਇਸ ਪਾਲਿਸੀ ਦੇ ਵਿਰੋਧ ਦੇ ਵਿੱਚ ਨਹੀਂ ਬੋਲਿਆ। ਹਾਲਾਂਕਿ ਜ਼ੀਰੋ ਆਵਰ ਨਹੀਂ ਸੀ, ਲੇਕਿਨ ਫਿਰ ਵੀ ਮੈਂ ਇਹਦੇ ਤੇ ਬੋਲਿਆ, ਜਿਹੜਾ ਮੇਰਾ ਫਰਜ਼ ਬਣਦਾ ਸੀਗਾ। ਠੀਕ ਆ, ਮੇਰੀ ਇੱਕ ਸੋਚ ਆ, ਮੈਂ ਨਿੱਜੀ ਟਿੱਪਣੀ ਕਿਸੇ ਤੇ ਨਹੀਂ ਕਰਦਾ, ਨਾ ਮੈਂ ਕਰਨੀ ਆ, ਨਾ ਮੈਂ ਕਿਸੇ ਸ਼ਾਨ ਦੇ ਖਿਲਾਫ ਨਿੱਜੀ ਬੋਲਣਾ। ਜਿਹਨੇ ਮੇਰੇ ਖਿਲਾਫ ਜੋ ਬੋਲਣਾ, ਭੰਡੀ ਪ੍ਰਚਾਰ ਕਰਨਾ, ਕਰੀ ਜਾਓ। ਤੇ ਨਾ ਕਿਸੇ ਤੋਂ ਡਰਦੇ ਆ, ਨਾ ਕੋਈ ਡਰਾ ਸਕਦਾ ਵਾ, ਨਾ ਕੋਈ ਪ੍ਰਭਾਵ ਵਾ, ਨਾ ਪਰਚਿਆਂ ਤੋਂ ਡਰਦੇ ਆ। ਮੈਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰੂੰ। ਸਭ ਤੋਂ ਪਹਿਲਾਂ ਜਿਹੜੀ ਗੱਲ ਕੀਤੀ ਗਈ ਆ ਬਈ ਇੱਕ ਦੋ ਮਸਤੀਲਾਂ ਦਾ ਜਿਹੜਾ ਇਹਨਾਂ ਨੇ ਆਗੂ ਨੇ, ਮੈਂ ਵੀਡੀਓ ਵੀ ਸੁਣਾ ਦਿੰਦਾ। ਇੱਕ ਤਾਂ ਗੱਲ ਕੀਤੀ ਗਈ ਆ ਵੀ ਜਿਹੜੀਆਂ ਮੇਰੀਆਂ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਦੀਆਂ ਲੈ ਲਈਆਂ ਗਈਆਂ। ਸਭ ਤੋਂ ਪਹਿਲਾਂ ਤਾਂ ਗੱਲ ਕੀਤੀ ਆ ਸੱਤਰ ਮਸਤੀਲ ਦੀ ਤੇ ਤਰੇਹਠ ਮਸਤੀਲ ਦੀ। ਸੋ ਇਹ ਇਹ ਦੋਸ਼ ਲਾਏ ਗਏ ਨੇ, ਮੈਂ ਤੁਹਾਨੂੰ ਹੁਣੇ ਹੀ ਸੁਣਾਉਣਾ ਚਾਹੁੰਦਾ। ਤਰੇਹਠ ਆ ਜਿਹੜੀ ਗੱਲ ਕੀਤੀ ਗਈ ਆ ਮਸਤੀਲਾਂ ਦੋਨਾਂ ਦੀ, ਇਹ ਇਹ ਜ਼ਮੀਨਾਂ ਅਪਰੂਵਡ ਕਾਲੋਨੀ ਦੇ ਵਿੱਚ ਨੇ, ਜਿਹਦੇ ਆ ਲਾਇਸੈਂਸ ਮੇਰੇ ਕੋਲ ਪਏ ਨੇ ਅਤੇ ਰੇਰਾ ਨੰਬਰ ਵੀ ਇਹਨਾਂ ਦੇ ਆਏ ਹੋਏ ਨੇ। ਆਹ ਲਾਇਸੈਂਸ ਨੇ ਇਹ ਕਾਲੋਨੀ ਦੇ, ਇਹਦੇ ਰੇਰਾ ਨੰਬਰ ਵੀ ਆਏ ਆ। ਹੁਣ ਅਪਰੂਵਡ ਨੂੰ ਤਾਂ ਉਹਦੇ ਵਿੱਚ ਨਹੀਂ ਲਿਆ ਜਾ ਸਕਦਾ। ਇੱਕ ਹੋਰ ਗੱਲ ਕੀਤੀ ਗਈ ਆ, ਦੋ ਮਸਤੀਲਾਂ ਨੇ ਜਿਹੜੀਆਂ ਇਕਹੱਤਰ ਨੰਬਰ ਮਸਤੀਲ ਤੇ ਅੱਠ ਨੰਬਰ ਮਸਤੀਲ, ਇਹਦੀਆਂ ਫਰਦਾਂ ਪਈਆਂ ਨੇ। ਆਹ ਦੇਖ ਲਓ ਤੁਸੀਂ ਵੀ ਇਹ ਕਿਹਦੀਆਂ ਜ਼ਮੀਨਾਂ ਨੇ। ਇਹ ਸਾਰੀਆਂ ਫਰਦਾਂ ਨੇ, ਮੇਰੀ ਜ਼ਮੀਨ ਹੈ ਕੋਈ? ਜਿਹੜੀਆਂ ਛੱਡੀਆਂ ਹੋਈਆਂ ਨੇ ਮੇਰੀਆਂ ਜ਼ਮੀਨਾਂ ਨੇ। ਦੇਖੋ, ਆਹ ਸਾਰੀਆਂ ਫਰਦਾਂ ਇਕਹੱਤਰ, ਆਹ ਇਕਹੱਤਰ ਮਸਤੀਲ ਦੇ ਨੰਬਰ ਨੇ ਸਾਰੇ। ਇਹ ਜਿਹੜੇ ਮਾਲਕ ਨੇ ਇਹਦੇ ਵਿੱਚ ਨਪਿੰਦਰ ਸਿੰਘ ਪੁੱਤਰ ਜਗਤਾਰ ਸਿੰਘ, ਨਵਜੀਤ ਸਿੰਘ ਪੁੱਤਰ ਨਪਿੰਦਰ ਸਿੰਘ, ਕਰਮਜੀਤ ਕੌਰ ਪਤਨੀ ਨਪਿੰਦਰ ਸਿੰਘ, ਉਹਨਾਂ ਦੇ ਮਸਤੀਲ ਹੈਗੀ ਆ ਇਹ ਇਕਹੱਤਰ ਦੇ ਨੰਬਰ ਨੇ ਤੇ ਚਾਰ, ਪੰਜ, ਛੇ, ਸੱਤ ਜੋ ਵੀ ਇਹ ਲਾਏ ਗਏ ਦੋਸ਼ ਵੀ ਆਹ ਆਹ ਇਹਨਾਂ ਦੀ ਜ਼ਮੀਨ ਆ। ਉਸ ਤੋਂ ਬਾਅਦ ਆ ਗਈ ਮਸਤੀਲ ਨੰਬਰ ਅਭੀ ਇਕਹੱਤਰ ਦੇ ਨੇ ਪੰਦਰਾਂ, ਸੋਲਾਂ, ਸਤਾਰਾਂ, ਇਹਦੀ ਮਾਲਕਾ ਕੁਲਵਿੰਦਰ ਸਿੰਘ ਉਰਫ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਇਹ ਸਾਰੇ ਇਕਹੱਤਰ ਦੇ ਨੇ। ਤੇ ਉਸ ਤੋਂ ਬਾਅਦ ਆ ਜਾਓ ਮਸਤੀਲ ਅਗਲੀ ਜਿਹੜੀ ਆ ਗਈ ਅੱਠ ਨੰਬਰ, ਉਹ ਵੀ ਜਿਹੜੀ ਇਹਦੀ ਮਾਲਕੀ ਆ ਉਹ ਸਾਡੀ ਨਹੀਂ ਹੈਗੀ, ਜਿਹੜਾ ਜਾ ਕੇ ਮੀਡੀਆ ਜਿੱਥੇ ਮਰਜ਼ੀ ਜਾ ਕੇ ਉਹਦੀ ਪੜਤਾਲ ਕਰ ਸਕਦਾ ਵਾ। ਪਹਿਲਾਂ ਤਾਂ ਇਹਦੇ ਬਾਰੇ ਮੈਂ ਕਲੀਅਰ ਕਰ ਦਿਆਂ ਇਕਹੱਤਰ ਤੇ ਦੂਜੀ ਮਸਤੀਲ ਦਾ। ਹੁਣ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੇਰੀ ਜ਼ਮੀਨ ਆਈ ਆ ਬੀਰਮੀ ਪਿੰਡ ਦੇ ਵਿੱਚ, ਸਭ ਤੋਂ ਵੱਧ ਜ਼ਮੀਨ ਮੇਰੀ ਆਈ ਆ। ਤਕਰੀਬਨ ਸੱਤਰ ਏਕੜ ਲੈਂਡ ਇਹਦੇ ਵਿੱਚ ਆ ਰਹੀ ਆ ਬੀਰਮੀ ਪਿੰਡ ਦੇ ਵਿੱਚ।
ਤੇਰਾਂ ਏਕੜ ਜ਼ਮੀਨ ਮੇਰੀ ਦਾਖੇ ਪਿੰਡ ਦੇ ਵਿੱਚ ਆ ਰਹੀ ਆ ਤੇ ਉਣਹੱਤਰ ਕਿੱਲੇ ਜਿਹੜੀ ਕੈਲਪੁਰ ਦੇ ਵਿੱਚ ਆ ਰਹੀ ਆ। ਸੋ ਤਕਰੀਬਨ ਡੇਢ ਸੌ ਏਕੜ ਤੋਂ ਵੱਧ ਲੈਂਡ ਆ ਜਿਹੜੀ ਇਸ ਲੈਂਡ ਪੂਲਿੰਗ ਸਕੀਮ ਦੇ ਵਿੱਚ ਇਕੱਲੀ ਮੇਰੀ, ਸਾਡੇ ਪਰਿਵਾਰ ਦੀ ਆ ਰਹੀ ਆ। ਸੋ ਇਹ ਕਹਿੰਦੇ ਵੀ ਸਰਕਾਰ ਤੋਂ ਵੀ ਫਾਇਦਾ ਲੈ ਲਿਆ। ਸੋ ਇਹਦੇ ਨਾਲ ਮੈਂ ਹੋਰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚੋਂ ਇੱਕ ਲਾਇਸੈਂਸ ਅਪਲਾਈ ਹੋਇਆ ਸੀਗਾ ਸਾਡਾ ਨੋਟੀਫਿਕੇਸ਼ਨ ਤੋਂ ਪਹਿਲਾਂ। ਉਹ ਲਾਇਸੈਂਸ ਅਪਲਾਈ ਹੋਇਆ ਅਠਵੰਜਾ ਸੱਠ ਅਠਵੰਜਾ ਪੁਆਇੰਟ ਤਿੰਨ ਏਕੜ ਦਾ, ਨੌ ਪੰਜ ਨੂੰ ਅਪਲਾਈ ਹੁੰਦਾ, ਉਸ ਤੋਂ ਨੋਟੀਫਿਕੇਸ਼ਨ ਬਾਅਦ ਦੇ ਵਿੱਚ ਹੁੰਦਾ। ਲੇਕਿਨ ਇਹਨਾਂ ਨੇ ਉਹ ਵੀ ਲਾਇਸੈਂਸ ਮੇਰਾ ਕੈਂਸਲ ਕਰ ਦਿੱਤਾ। ਆਹ ਉਹਦੀ ਕੈਂਸਲ ਦੀ ਰਿਪੋਰਟ ਆ। ਅਨੰਤਾ ਪਾਰਕਸ ਦੇ ਨਾਮ ਤੇ ਸੀਗਾ ਇਹ ਵੀ ਪ੍ਰਪੋਜ਼ਡ ਕਲੋਨੀ ਵਿਕਸਿਤ ਕੀਤੀ ਜਾਣ ਵਾਲੀਆਂ ਅਰਬਨ ਅਸਟੇਟਾਂ ਦੇ ਜ਼ੋਨ ਨੰਬਰ ਦੋ ਦਾ ਹਿੱਸਾ ਬਣਦੀ ਹੈ ਤੇ ਇਸ ਕਰਕੇ ਆਪ ਜੀ ਦੀ ਐਪਲੀਕੇਸ਼ਨ ਵਿਚਾਰੀ ਨਹੀਂ ਜਾ ਸਕਦੀ। ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਤਕਰੀਬਨ ਸਾਢੇ ਅਠਵੰਜਾ ਕਿੱਲੇ ਜ਼ਮੀਨ ਦੇ ਸੀ ਜਿਹੜੇ ਜਿਹੜਾ ਇਹਦਾ ਮੇਰੇ ਕੋਲ ਹੁਣੇ ਮੈਂ ਨਕਸ਼ਾ ਵੀ ਦਿਖਾਉਣਾ ਤੁਹਾਨੂੰ। ਸੋ ਆਹ ਇਹਦਾ ਨਕਸ਼ਾ ਸੀਗਾ ਸਾਰਾ, ਇਹ ਇਹ ਕੈਂਸਲ ਕਰ ਦਿੱਤੀ ਗਈ ਆ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਦਾ ਜਿਹੜਾ। ਤੇ ਇਹਦੇ ਨੰਬਰ ਸਾਰੇ ਜਿਹੜੇ ਆ ਜਿਹੜੀ ਇਹਨਾਂ ਨੇ ਅਖਬਾਰ ਦੇ ਵਿੱਚ ਦਿੱਤਾ, ਇਹ ਸਾਰੇ ਮੇਰੇ ਨੰਬਰ ਜ਼ਮੀਨ ਦੇ ਆਏ ਹੋਏ ਨੇ। ਆਹ ਜਿਹੜੇ ਹਰੇ ਦੇ ਵਿੱਚ ਨੇ ਸਾਰੇ, ਇਹ ਮੇਰੀ ਜ਼ਮੀਨ ਦੇ ਨੰਬਰ ਨੇ। ਸੋ ਕਹਿਣ ਤੋਂ ਭਾਵ ਕਿ ਕੈਮਰੇ ਤੇ ਬਹਿ ਕੇ ਜੋ ਮਰਜ਼ੀ ਝੂਠ ਤੂਫਾਨ ਬੋਲੀ ਜਾਓ, ਇਹ ਗੱਲਾਂ ਨਾਲ ਫਰਕ ਕੁਝ ਨਹੀਂ ਪੈਣਾ ਹੈਗਾ। ਅਖੀਰ ਸੱਚ ਦੀ ਜਿੱਤ ਹੋਣੀ ਆ। ਸੋ ਸਭ ਤੋਂ ਵੱਧ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਇਹਦਾ, ਮੈਂ ਇਸ ਕਰਕੇ ਨਹੀਂ ਹੁਣ ਤੱਕ ਬੋਲਿਆ ਵੀ ਅਗਲਾ ਕਹਿੰਦਾ ਆਪਦੀ ਜ਼ਮੀਨ ਕਰਕੇ ਰੌਲਾ ਪਾਉਂਦਾ, ਪਤਾ ਨਹੀਂ। ਸਾਨੂੰ ਕੋਈ ਪਰਵਾਹ ਨਹੀਂ, ਇੱਕ ਆਮ ਕਿਸਾਨ ਦੀ ਜ਼ਮੀਨ ਬਚਣੀ ਚਾਹੀਦੀ ਆ। ਨਾਲੇ ਜਿਹੜੀਆਂ ਜ਼ਮੀਨਾਂ ਨੇ, ਜਿਹੜੀ ਅਨੰਤਾ ਦੀ ਮੈਂ ਹੁਣ ਗੱਲ ਕਰੂੰਗਾ, ਜਿਹੜੀ ਅਸੀਂ ਦੋ ਹਜ਼ਾਰ ਚਾਰ ਦੀ ਜਿਹੜੀ ਜ਼ਮੀਨ ਖਰੀਦੀ ਹੋਈ ਆ, ਇੱਥੇ ਮੇਰੇ ਕੋਲ ਰਜਿਸਟਰੀਆਂ ਪਈਆਂ ਨੇ।
ਦੋ ਤਿੰਨ ਚਾਰ।
ਦੋ ਹਜ਼ਾਰ ਦੋ, ਤਿੰਨ, ਚਾਰ ਦੀ ਜਿਹੜੀ ਇਹ ਜ਼ਮੀਨ ਖਰੀਦੀ ਹੋਈ ਆ, ਰਜਿਸਟਰੀਆਂ ਪਈਆਂ ਨੇ, ਵੀ ਕੋਈ ਅੱਜ ਦੀ ਨਹੀਂ ਖਰੀਦੀ ਹੋਈ। ਇੱਥੋਂ ਇਆਲੀ ਚੋਂ ਜ਼ਮੀਨਾਂ ਵੇਚ ਕੇ ਅਸੀਂ ਇਹ ਜ਼ਮੀਨਾਂ ਜਿਹੜੀਆਂ ਸਾਰੀਆਂ ਜਿਹੜੀਆਂ, ਕਿਉਂਕਿ ਸਾਰੀ ਜ਼ਮੀਨ ਸਾਡੀ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਆ ਗਈ ਸੀਗੀ ਇਆਲੀ ਦੀ, ਸੋ ਉਹਦੇ ਚੋਂ ਅੱਗੇ ਜਿਹੜੀਆਂ ਜ਼ਮੀਨਾਂ ਲਈਆਂ ਨੇ। ਠੀਕ ਆ, ਕਲੋਨਾਈਜ਼ਰਾਂ ਨੇ ਬੜੇ ਪਹਿਲਾਂ ਧੱਕੇ ਕੀਤੇ ਕਿਸਾਨਾਂ ਨਾਲ, ਲੇਕਿਨ ਜਦੋਂ ਦੇ ਅਸੀਂ ਇਸ ਲਾਈਨ 'ਚ ਕੰਮ ਕਰ ਰਹੇ ਹਾਂ, ਹਰੇਕ ਜ਼ਿਮੀਂਦਾਰ ਨੂੰ ਅੱਗੇ ਜ਼ਮੀਨ ਵੀ ਲੈ ਕੇ ਦਿੰਦੇ ਆ, ਉਹਦਾ ਘਰ ਵੀ ਬਣਵਾ ਕੇ ਦਿੰਦੇ ਆ, ਉਹਨੂੰ ਹਰ ਤਰ੍ਹਾਂ ਦੀ ਉਹਦੀ ਮਦਦ ਕੀਤੀ ਹੈ ਵੀ ਜਿਹਨੇ ਇੱਕ ਵੇਚਿਆ ਉਹਦੇ ਅੱਠ ਤੋਂ ਦਸ ਕਿੱਲੇ ਬਣ ਜਾਣ। ਤੇ ਤੁਸੀਂ ਕਿਸੇ ਵੀ ਜ਼ਿਮੀਂਦਾਰ ਨੂੰ ਮਿਲ ਲਿਓ ਆ ਕੇ ਕਿ ਉਹਨਾਂ ਦੀ ਕਿੰਨੀ ਕੁ ਹਰ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਦਦ ਕੀਤੀ ਗਈ ਆ। ਸੋ ਹੁਣ ਗੱਲ ਅਨੰਤਾ ਇਨਕਲੇਵ ਦੀ ਜਿਹੜੀ ਗੱਲ ਕਰ ਰਹੇ ਆ, ਇਹ ਪਾਲਿਸੀ ਆਈ ਕਾਂਗਰਸ ਵੇਲੇ। ਉਸ ਪਾਲਿਸੀ ਦੀਆਂ ਜੋ ਸ਼ਰਤਾਂ ਸੀਗੀਆਂ ਉਹਦੇ ਮੁਤਾਬਕ ਕੌਣ ਕਹਿੰਦਾ ਦੋ ਸੌ ਵੀਹ ਸੌ ਪੰਦਰਾਂ ਦੇ ਵਿੱਚ ਕਿਹਾ ਵਾ, ਉਸ ਡੇਟ ਤੋਂ ਪਹਿਲਾਂ ਜਿਹੜੀ ਤੁਹਾਡੇ ਸੇਲ ਐਗਰੀਮੈਂਟ ਹੋਏ ਨੇ, ਉਹ ਅਸੀਂ ਉਸ ਟਾਈਮ ਜਦੋਂ ਇਹ ਲਾਇਸੈਂਸ ਮਿਲਿਆ ਉਦੋਂ ਮੈਂ ਸਰਕਾਰ ਦੇ ਖਿਲਾਫ, ਕਾਂਗਰਸ ਸਰਕਾਰ ਦੇ ਖਿਲਾਫ ਬਾਈ ਇਲੈਕਸ਼ਨ ਲੜ ਕੇ ਹਟਿਆ ਸੀਗਾ।
ਤੇ ਕਾਂਗਰਸ ਦਾ ਜਿਹੜਾ ਸੀਐਮ ਦਾ ਓਐਸਡੀ ਮੇਰੇ ਖਿਲਾਫ ਚੋਣ ਲੜਿਆ ਸੀਗਾ। ਕੀ ਤੁਸੀਂ ਕੋਈ ਕਮੀ ਹੋਵੇ ਤਾਂ ਤੁਹਾਨੂੰ ਲਾਇਸੈਂਸ ਦੇ ਸਕਦੀ ਹੈ ਸਰਕਾਰ ਕੋਈ? ਹਰ ਚੀਜ਼ ਵੈਰੀਫਾਈ ਹੋਈ ਆ, ਰਿਪੋਰਟਾਂ ਹੋਈਆਂ ਨੇ, ਅਸਟਾਮਾ ਦੀਆਂ ਰਿਪੋਰਟਾਂ ਖਜ਼ਾਨਾ ਅਫਸਰ ਦੀਆਂ ਨੇ। ਇਹ ਕਹਿੰਦੇ ਨੇ ਵੀ ਅਸਟਾਮਾ ਦੀ ਜ਼ਿਲ੍ਹਾ ਖਜ਼ਾਨਾ ਅਫਸਰ ਦੀ ਰਿਪੋਰਟ ਆਈ ਆ, ਦੇਖ ਲਓ, ਹਰ ਚੀਜ਼ ਵੈਰੀਫਾਈ ਹੋਈ ਹੋਈ ਆ, ਇੱਕ ਨਹੀਂ ਹਰੇਕ ਸਰਕਾਰ ਨੇ ਕੀਤੀ ਆ। ਸੋ ਇਹਦੇ ਤੇ ਜਿਹੜੇ ਦੋਸ਼ ਬਾਰ-ਬਾਰ ਜਿਹੜੇ ਲਾਏ ਜਾ ਰਹੇ ਨੇ, ਗੱਲ ਇੱਥੇ ਕੀਤੀ ਗਈ ਆ ਜਿਹੜੀ ਗੂਗਲ ਦੀ, ਗੂਗਲ ਦੋ ਦੋ ਤਿੰਨ ਤਿੰਨ ਸਾਲ ਵੀ ਕਈ ਜਗ੍ਹਾ ਅਪਡੇਟ ਨਹੀਂ ਹੁੰਦੀ। ਸਾਤੋਂ ਜੋ ਮੰਗਿਆ ਉਸ ਦਿਨ ਗਲਾਡਾ ਨੇ, ਗਲਾਡਾ ਦੇ ਤਕਰੀਬਨ ਹਰ ਡਿਪਾਰਟਮੈਂਟ ਦੇ ਆਫੀਸਰ, ਇਹਨਾਂ ਦੇ ਐਸਡੀਓ, ਉਹਨਾਂ ਨੇ ਉੱਥੇ ਜਾ ਕੇ ਰਿਪੋਰਟਾਂ ਕੀਤੀਆਂ ਨੇ। ਕੀ ਆਪੋਜੀਸ਼ਨ ਦੀ ਕੋਈ ਕਰ ਸਕਦਾ ਵਾ? ਸੋ ਇਸ ਲਈ ਇਹ ਬਿਲਕੁਲ ਸਾਰੇ ਜਿਹੜੇ ਦੋਸ਼ ਨੇ ਝੂਠੇ ਨੇ। ਕਿਤੇ ਵੀ ਜੇ ਕੋਈ ਇਹ ਜਿਹੜੀ ਇਨਕੁਆਇਰੀ ਕਹਿੰਦੇ ਨਾ ਪੰਜਾਬ ਸਰਕਾਰ ਤੋਂ ਕੀ ਚਾਹੇ ਸੀਬੀਆਈ ਤੋਂ ਇਨਕੁਆਇਰੀ ਕਰਵਾ ਲੈਣ ਇਹ। ਸੋ ਇਸ ਲਈ ਇਹ ਸਭ ਜਿਹੜੇ ਝੂਠੇ ਦੋਸ਼ ਜਿਹੜੇ ਬਾਰ-ਬਾਰ ਇਹਨਾਂ ਵੱਲੋਂ ਲਾਏ ਜਾ ਰਹੇ ਨੇ, ਤੇ ਇਸ ਗੱਲ ਦੀ ਸਾਨੂੰ ਕੋਈ ਪਰਵਾਹ ਨਹੀਂ। ਡਟ ਕੇ ਅਸੀਂ ਲੈਂਡ ਪੂਲਿੰਗ ਦਾ ਵਿਰੋਧ ਜਿਹੜਾ ਪਹਿਲਾਂ ਵੀ ਕੀਤਾ, ਹੁਣ ਵੀ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਵੀ ਕਰਾਂਗੇ। ਅਤੇ ਇਹ ਸਰਕਾਰ ਨੂੰ ਚਾਹੀਦਾ ਕਿ ਇਹ ਪਾਲਿਸੀ ਵਾਪਸ ਲਵੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।